ਓ ਵੀਰੇ ਗੱਲਬਾਤ ਮੁਬਾਰਕਾਂ। ਉਹ ਕੀ ਬਾਤ ਹੈ ਵੀਰੇ, ਕੀ ਬਾਤ ਹੈ ਬਾਈ, ਬਹੁਤ ਬਹੁਤ ਮੁਬਾਰਕਾਂ ਤੈਨੂੰ, ਬਾਈ ਨੇ Thar ਲਿਆਂਦੀ। ਵੀਰੇ ਪਾਰਟੀ ਹੋ ਗਈ ਤੇ ਪਾਰਟੀ ਤੁਸੀਂ ਸਾਡੀ ਅੱਖਾਂ 'ਚ ਦੇਖ ਸਕਦੇ ਹੋ। ਆਹ ਬਾਈ ਦੀ ਅੱਖਾਂ ਜਗਮਗ ਜਗਮਗ ਕਰ ਰਹੀਆਂ ਨੇ ਤੇ ਬਹੁਤ ਸੋਹਣਾ ਸੀਗਾ ਸਿਸਟਮ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ Veeraaj Vlogs ਤੇ। ਹੋਪ ਸੋ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਸੋ ਅੱਜ ਦਾ ਵਲੌਗ ਕਾਫੀ ਸਪੈਸ਼ਲ ਹੈ ਮੇਰੇ ਦੋਸਤ ਜੰਨਤ ਜੋਸ਼ੀ ਦੇ ਲਈ। ਉਹਨੇ ਗੱਡੀ ਲਈ ਆ ਤਾਂ ਸੈਲੀਬ੍ਰੇਸ਼ਨ ਵਾਸਤੇ ਜਾ ਰਿਹਾ ਮੈਂ। ਤਾਂ ਜਿਹੜੇ ਚੈਨਲ ਤੇ ਪਹਿਲੀ ਵਾਰੀ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵਲੌਗ ਨੂੰ ਪੂਰਾ ਦੇਖਿਓ ਕਿਉਂਕਿ ਦੋ ਤਿੰਨ ਆਪਾਂ ਕੰਮ ਵੀ ਕੱਢਣੇ ਆ, ਤੇ ਬਣੇ ਰਹੋ ਵਲੌਗ ਨਾਲ। ਆਜੋ ਚੱਲਦੇ ਆਪਾਂ ਜੀ। ਬਈ ਰੈਡੀ ਹੋ ਗਏ ਆਪਾਂ ਤੇ ਹੁਣ ਆਪਾਂ ਚੱਲਦੇ ਆ ਜੀ। ਹੁਣ ਆਪਾਂ ਚੱਲੇ ਆ, ਲੇਟ ਬਹੁਤ ਹੋ ਗਏ, ਚਾਰ ਵੱਜ ਗਏ ਆ। ਆਪਣੀ ਗੱਡੀ ਵੀ ਵਾਸ਼ ਕਰਾਉਣ ਵਾਲੀ ਹੋਈ ਪਈ ਆ। ਚੱਲ ਬਾਈ ਚੱਲੀਏ। ਪਹਿਲਾਂ ਜੀ ਆਪਾਂ ਹੁਣ ਇੱਥੇ ਰੁਕੇ ਆ, ਤੇਲ ਭਰਾ ਲਈਏ ਗੱਡੀ 'ਚ, ਨਾਲੇ ਤੇਲ ਭਰਾ ਲਈਏ ਨਾਲੇ ਗੈਸ ਭਰਾ ਲਈਏ। ਜਾਮ ਲੱਗਿਆ ਪਿਆ ਬਹੁਤ ਹੀ ਜ਼ਿਆਦਾ ਵੱਡਾ ਤੇ ਸ਼ਹਿਰ ਦੇ ਵਿੱਚ ਨਾ ਹੁਣ ਕਾਮਨਲੀ ਹੋ ਗਿਆ ਇਹ, ਕਿਉਂਕਿ ਮੈਨੇਜਮੈਂਟ ਹੈ ਨਹੀਂ ਪ੍ਰੋਪਰਲੀ, ਹਰੇਕ ਬੰਦੇ ਕੋਲੇ ਗੱਡੀ ਹੋ ਗਈ। ਚਲੋ ਜੀ ਕੋਈ ਗੱਲ ਨਹੀਂ ਮਾੜਾ। ਟ੍ਰੈਫਿਕ ਟ੍ਰੈਫਿਕ ਦੇਖੋ ਤੁਸੀਂ। ਹਾਂਜੀ, ਮੈਂ ਆਇਆ ਹੁਣ ਪੁਰਾਣੇ ਬੱਸ ਸਟੈਂਡ, ਇੱਥੇ ਫੋਟੋਜ਼ ਵਾਲੀਆਂ ਦੁਕਾਨਾਂ ਨੇ। ਇੱਥੇ ਨਾ ਆਪਾਂ ਇੱਕ ਫੋਟੋ ਪ੍ਰਿੰਟ ਕਰਕੇ ਇਸ ਚੀਜ਼ ਦੇ ਉੱਤੇ ਪੇਸਟ ਕਰਨੀ ਹੈ ਤੇ ਇਹ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਹਲੇ, ਇਹ ਥੋੜਾ ਜਿਹਾ ਕੌਨਫੀਡੈਂਸ਼ੀਅਲ ਆ ਤੇ ਤੁਹਾਨੂੰ ਬਾਅਦ ਵਿੱਚ ਸ਼ੋਅ ਕਰਾਂਗੇ ਆਪਾਂ। ਤੇ ਆਜੋ ਆਪਾਂ ਪ੍ਰਿੰਟ ਕਰਵਾਈਏ। ਦੋ ਤਿੰਨ ਸਟੂਡੀਓਜ਼ ਨੇ ਪੁਰਾਣੇ ਬੱਸ ਸਟੈਂਡ ਦੇ ਲਾਗੇ, ਤਾਂ ਇੱਥੇ ਆਪਾਂ ਪ੍ਰਿੰਟ ਕਰਾ ਲੈਂਦੇ ਆ। ਲਓ ਜੀ, ਹੁਣੇ ਹੁਣੇ ਆਪਾਂ ਨੂੰ ਆ ਗਿਆ ਘਰਦਿਆਂ ਦਾ ਫੋਨ, ਕਹਿੰਦੇ ਸ਼੍ਰੀਮਾਨ ਜੀ ਤੁਸੀਂ ਹੋ ਬਾਹਰ ਤੇ ਗਰੋਸਰੀ ਲੈ ਕੇ ਆਇਓ, ਲਿਸਟ ਆਪਣੇ ਕੋਲ ਪਹੁੰਚ ਗਈ ਹੈ। ਤਾਂ ਆਪਾਂ ਹੁਣ ਹੈਗੇ ਆ ਓਮੈਕਸ ਮਾਲ ਪਟਿਆਲਾ ਦੇ ਲਾਗੇ, ਇੱਥੇ ਬਣਿਆ ਹੋਇਆ ਸਿਸਟਮ ਜਿਹਾ, ਆਪਾਂ ਉੱਥੋਂ ਕਰਦੇ ਹਾਂ ਹੁਣ ਸਾਰੀ ਗਰੋਸਰੀ ਜੀ। ਇਹ ਹੈ ਐਸ ਬੀ I branch ਸ਼ੇਰਾਂ ਵਾਲੇ ਗੇਟ ਦੀ, ਤਾਂ ਕਾਲੀ ਮਾਤਾ ਮੰਦਿਰ ਪਟਿਆਲੇ ਦੇ ਵਿੱਚ, ਜਿਹੜੇ ਪਟਿਆਲੇ ਦੇ ਲੋਕਲ ਨੇ ਉਹਨਾਂ ਨੂੰ ਪਤਾ, ਬਹੁਤ ਫੇਮਸ ਹੈ ਜੀ ਇੱਥੇ। ਜੇ ਜਦੋਂ ਵੀ ਕੋਈ ਪਟਿਆਲੇ ਆਇਆ ਤਾਂ ਇੱਥੇ ਮੱਥਾ ਜ਼ਰੂਰ ਟੇਕ ਕੇ ਜਾਓ। ਆਪਾਂ ਆ ਗਏ ਓਮੈਕਸ ਮਾਲ ਪਟਿਆਲਾ। ਤਾਂ ਜਿਹੜਾ ਆਪਣਾ ਮੇਨ ਕੰਮ ਹੈ ਉਹ ਹੈ ਸ਼ਾਪਿੰਗ ਕਰਨਾ, ਗਰੋਸਰੀ ਕਰਨਾ। ਤਾਂ ਹੁਣ ਆਪਾਂ ਚੱਲਦੇ ਹਾਂ ਸਮਾਰਟ ਬਾਜ਼ਾਰ। ਅੱਜ ਮੈਂ ਇਕੱਲੇ ਹੀ ਸਾਰੀ ਸ਼ਾਪਿੰਗ ਕਰੂੰਗਾ, ਨਾਲੇ ਤੁਹਾਨੂੰ ਵੀ ਦਿਖਾਵਾਂਗੇ। ਚਲੋ ਜੀ, ਚੱਲੀਏ ਆਪਾਂ। ਟਰੋਲੀ ਆਪਾਂ ਲੈ ਲਈ ਤੇ ਹੁਣ ਆਪਾਂ ਕਰਦੇ ਹਾਂ ਸ਼ਾਪਿੰਗ ਸ਼ੁਰੂ। ਇੱਥੇ ਆਫਰ ਉਫਰ ਵਧੀਆ ਮਿਲ ਜਾਂਦੇ ਹੁੰਦੇ ਆ ਜੀ। ਆਪਣੇ ਹੁਣ ਬਿਲਿੰਗ ਹੋਏਗੀ, ਕਾਫੀ ਸਮਾਨ ਖਰੀਦਿਆ ਗਿਆ।
ਰੇਟ ਮਾਰਕੀਟ ਨਾਲੋਂ ਕਾਫੀ ਸਸਤਾ ਹੈ, ਤਾਂ ਤੁਸੀਂ ਜੇ ਗਰੋਸਰੀ ਵਗੈਰਾ ਕਰਨੀ ਹੁੰਦੀ ਹੈ ਜ਼ਰੂਰ ਵਿਜ਼ਿਟ ਕਰਿਓ ਇੱਕ ਵਾਰੀ। ਹਾਂਜੀ, ਮੈਂ ਆ ਚੁੱਕਿਆ ਇੱਥੇ ਹਰੀ ਸਿੰਘ ਨਲੂਆ ਚੌਂਕ, ਜੰਨਤ ਉੱਥੇ ਸਾਹਮਣੇ ਖੜਾ ਆ ਤੇ ਮੈਂ ਤੁਹਾਨੂੰ ਦਿਖਾਉਣਾ ਨਵੀਂ ਗੱਡੀ ਲੈ ਕੇ ਆਇਆ ਬਾਈ Thar. ਲੈ ਬਈ ਚੱਲ ਐ ਲਿਆਂਦਾ ਝੋਟਾ। ਓ ਵੀਰੇ ਗੱਲਬਾਤ ਮੁਬਾਰਕਾਂ। ਓ ਕੀ ਬਾਤ ਆ ਵੀਰੇ, ਕੀ ਬਾਤ ਬਾਈ, ਬਹੁਤ ਬਹੁਤ ਮੁਬਾਰਕਾਂ ਤੈਨੂੰ।
Thank you, thank you, thank you.
ਬਾਈ ਨੇ Thar ਲਿਆਂਦੀ। ਕੀ ਕੰਮ ਕਰਾ ਰਹੇ ਸੀ?
ਹਾਂ,
ਓਏ ਹੋਏ, ਚਾਹ ਦੇਖੋ ਬਲਸ਼ ਮਾਰ ਰਿਹਾ ਮੁੰਡਾ। ਗੱਲਬਾਤ ਬਾਈ, ਚੱਲ ਚੱਲ ਆ ਬੈਨੇ ਆ। ਆ ਬਾਈ ਦਾ ਹਸਪੀਟਲ ਹੈ, ਜੇ ਕਿਸੇ ਨੇ ਕੋਈ ਟ੍ਰੀਟਮੈਂਟ ਕਰਾਉਣਾ ਹੋਵੇ। ਚਲੋ ਬਾਈ, ਇਹ ਆਪਣਾ ਹੁਣ ਮੈਨੂੰ ਜੰਨਤ ਨੇ ਦੱਸਿਆ ਵੀ ਇਹਨੇ ਆਰਡਰ ਕਰੀ ਸੀ ਪਟਿਆਲੇ, ਉਹਨੂੰ ਮਿਲੀ ਨਹੀਂ ਸੀ ਤਾਂ ਗੱਡੀ ਹਿਸਾਰ ਤੋਂ ਮੰਗਵਾਈ ਅੱਜ। ਤਾਂ ਇਹ ਸਵੇਰ ਦਾ ਖੜਾ ਸੀਗਾ, ਡੈਂਟਿੰਗ ਬੈਂਟਿੰਗ ਜੋ ਵੀ ਹਨਾ, ਇਹਦਾ ਅੰਦਰੋਂ ਇੰਟੀਰੀਅਰ ਵਗੈਰਾ ਚੇਂਜ ਕਰਾਇਆ, ਸੀਟਾਂ ਸੂਟਾਂ ਪਵਾਈਆਂ ਨੇ। ਕਿੰਨਾ ਟਾਈਮ ਲੱਗ ਗਿਆ ਫਿਰ?
ਸਵੇਰੇ ਆਪਾਂ ਲਾਤੀ ਸੀ ਗੱਡੀ ਦਸ ਕੁ ਵਜੇ ਉੱਥੇ, ਦਸ ਵਜੇ ਖੜਾਤੀ ਸੀਗੀ ਤੇ ਹੁਣ ਆਪਣਾ ਬਸ ਅੱਧੇ ਘੰਟੇ ਪਹਿਲਾਂ ਹੋਇਆ ਵਿਹਲੇ।
ਅੱਛਾ, ਹਾਂ,
ਕਿੰਨਾ ਟਾਈਮ ਹੋ ਗਿਆ ਹੁਣ?
ਹੁਣ ਵੱਜ ਗਏ ਸਵਾ ਸੱਤ ਹੋ ਗਏ।
ਹਾਂ, ਬਸ ਹੁਣ ਹੋਇਆ ਵਿਹਲੇ।
ਚੜ ਰਿਹਾ ਅੰਦਰੋਂ ਚਾਅ, ਖੁਸ਼ੀ ਹੋ ਰਹੀ ਹੈ ਪੂਰੀ ਹੈ।
ਇਤਨੀ ਖੁਸ਼ੀ, ਇਤਨੀ ਖੁਸ਼ੀ ਮੁਝੇ ਆਜ ਤੱਕ ਨਹੀਂ ਹੋਈ।
ਆ ਬਾਈ ਨੇ ਹੁਣ ਨਾ ਲਾਈਟਾਂ ਲੂਟਾਂ ਚੇਂਜ ਕਰਾਈਆਂ ਨੇ ਇੱਥੋਂ, ਐ ਵਧੀਆ। ਤੇ ਨਾਲ ਡੈਸ਼ ਕੈਮ ਲਵਾਇਆ ਫਰੰਟ ਤੇ ਬੈਕ ਸਾਈਡ ਤੇ। ਇੰਟੀਰੀਅਰ ਬਹੁਤ ਸੋਹਣਾ ਐਂਡ ਕੰਫਰਟੇਬਲ ਬਹੁਤ ਆ। ਤੇ ਹੁਣ ਬਾਈ ਸਾਨੂੰ ਲੈ ਕੇ ਚੱਲਿਆ ਪਾਰਟੀ ਦੇਣ ਵਾਸਤੇ। ਪਾਰਟੀ ਤੋਂ ਬਣਦੀ ਹੈ। ਚੱਲ ਬਈ, ਉਹ ਜਾਂਦੀ ਆ ਪੈਰਾਂ ਤੇ ਨਿਕਲਦੀ। ਅਸੀਂ ਆ ਗਏ ਆ ਵਾਈ ਪੀ ਐਸ, ਪਟਿਆਲੇ ਦੀ ਫੇਮਸ ਗੇੜੀ ਰੂਟ ਆ, ਇੱਕ ਬਾਈ ਨੰਬਰ, ਇੱਕ ਵਾਈ ਪੀ ਐਸ। ਤਾਂ ਮੈਂ ਤੇ ਜੰਨਤ ਜਦੋਂ ਕਾਲਜ ਪੜ੍ਹਦੇ ਹੁੰਦੇ ਸੀ ਉਦੋਂ ਬਾਈ ਕੋਲ ਸਕੋਰਪੀਓ ਹੁੰਦੀ ਸੀ ਤੇ ਭਰਾਵਾਂ ਨਾਲ ਗੇੜੀਆਂ ਚੱਲ ਰਹੀਆਂ ਨੇ। ਨਹੀਂ ਨਹੀਂ ਬਾਈ, ਪੁਰਾਣੇ ਵੀਰੇ, ਪੁਰਾਣੀਆਂ ਦਾ।
ਪੁਰਾਣੀ ਯਾਦਾਂ ਤਾਜ਼ੀਆਂ ਹੋ ਰਹੀਆਂ ਵੀਰੇ।
ਇਹ ਆ ਪਟਿਆਲੇ ਦੀ ਵਾਈ ਪੀ ਐਸ ਮਾਰਕੀਟ ਤੇ ਤੁਸੀਂ ਦੱਸੋ ਜੀ ਕਿਹੜਾ ਕਿਹੜਾ ਉਰੇ ਗੇੜੀਆਂ ਲਾਉਂਦਾ ਇੱਥੇ? ਵੀਰੇ ਪਾਰਟੀ ਹੋ ਗਈ ਤੇ ਪਾਰਟੀ ਤੁਸੀਂ ਸਾਡੀ ਅੱਖਾਂ 'ਚ ਦੇਖ ਸਕਦੇ ਹੋ। ਆ ਬਾਈ ਦੀ ਅੱਖਾਂ ਜਗਮਗ ਜਗਮਗ ਕਰ ਰਹੀਆਂ ਨੇ। ਤੇ ਬਹੁਤ ਸੋਹਣਾ ਸੀਗਾ ਸਿਸਟਮ, ਗੇੜੀ ਗੂੜੀ ਲਾਈ, ਸਿਰਾ ਗੱਡੀ ਹੈ ਬਾਬੇ। ਬਾਈ ਨਜ਼ਾਰਾ ਆ ਗਿਆ। ਬਾਈ ਨੇ ਹਨਾ ਥੋੜਾ ਜਿਹਾ ਕਰਵਾਤਾ ਆਪਣਾ ਸਿਸਟਮ ਸੈੱਟ। ਬਾਈ ਆਪ ਵੀ ਓਕੇ ਹੋਇਆ ਪਿਆ ਥੋੜਾ ਜਿਹਾ। ਠੀਕ ਹੈ, ਓਕੇ ਆ, ਓਕੇ ਓਕੇ।
ਓਕੇ ਓਕੇ ਵੀਰੇ,
ਤੇ ਬਈ ਤੁਹਾਨੂੰ ਵਲੌਗ ਕਿਵੇਂ ਦਾ ਲੱਗਿਆ ਕਮੈਂਟ ਸੈਕਸ਼ਨ ਦੇ ਵਿੱਚ? ਆ ਤੇਰੀ ਤੁਹਾਨੂੰ ਵਲੌਗ ਕਿਵੇਂ ਦਾ ਲੱਗਿਆ?
bye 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 bye.
ਹਾਂ, Vlog ਕਿਵੇਂ ਦਾ ਲੱਗਿਆ ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।
ਜ਼ਰੂਰ ਦੱਸਿਓ।
ਮਿਲਦੇ ਆ ਅਗਲੇ ਵਲੌਗ 'ਚ।